ਐਸਡੀਆਰਐਫ ਨੂੰ ਲੈ ਕੇ ਲਗਾਤਾਰ ਸਿਆਸੀ ਘਮਸਾਨ ਜਾਰੀ ਹੈ ਤੇ ਉੱਥੇ ਹੀ ਇੱਕ ਇੱਕ ਪੈਸੇ ਦਾ ਸਰਕਾਰ ਤੋਂ ਜਵਾਬ ਮੰਗਿਆ ਜਾ ਰਿਹਾ ਹੈ। ਅਕਾਲੀ ਦਲ ਵੀ ਹੁਣ ਲਗਾਤਾਰ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੱਸ ਦਈਏ ਕਿ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਮਿਤ ਸ਼ਾਹ ਦੇ ਨਾਲ ਮੀਟਿੰਗ ਹੋਈ। ਇਸ ਮੀਟਿੰਗ ਤੋਂ ਬਾਅਦ ਲਗਾਤਾਰ ਕਈ ਸਵਾਲ ਆ ਜਿਹੜੇ ਕਿ ਹੁਣ ਬਣਦੇ ਹੋਏ ਨਜ਼ਰ ਆ ਰਹੇ ਨੇ। ਵਿਨਰਜੀਤ ਦੇ ਵੱਲੋਂ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਂ ਲਿਪਸਿੰਗ ਵੀ ਜਿਹੜੀ ਕਿ ਮੈਚ ਨਹੀਂ ਕਰ ਰਹੀ ਸੀ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਐਸਡੀਆਰਐਫ ਦੇ ਪੈਸੇ ਨੂੰ ਲੈ ਕੇ ਇੱਕ ਇੱਕ ਹਿਸਾਬ ਦਿੱਤਾ ਜਾਵੇ ਤੇ ਉੱਥੇ ਹੀ ਕਈ ਸਵਾਲ ਹੈ ਜਿਹੜੇ ਕਿ ਉਹਨਾਂ ਨੇ ਜਿਹੜੇ ਕਿ ਕੀਤੇ ਨੇ। ਹੋਰ ਕੀ ਕੁਝ ਕਹਿਣਾ ਵਿਨਰਜੀਤ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਮਿਤ ਸ਼ਾਹ ਨੂੰ ਮਿਲ ਕੇ ਭਗਵੰਤ ਮਾਨ ਸਾਹਿਬ ਬਾਹਰ ਆਏ, ਉਹਦੇ ਵਿੱਚ ਇੱਕ ਚੀਜ਼ ਤੁਸੀਂ ਦੇਖਿਆ ਹੋਵੇ, ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦਾ ਬੋਲਣ ਦਾ ਤਰੀਕਾ, ਜਿਵੇਂ ਵਾਕਈ ਜਿਵੇਂ ਇੱਕ ਬੌਂਦਲਿਆ ਜਿਹਾ ਬੰਦਾ ਬੋਲਦਾ ਹੁੰਦਾ ਹੈ। ਤੇ ਕਿਤੇ ਨਾ ਕਿਤੇ ਇਹ ਵੀ ਸੀ ਕਿ ਸ਼ਬਦ ਜਿਹੜੇ ਸੀ ਉਹ ਮਿਸਮੈਚ ਹੋ ਰਹੇ ਸੀ। ਸ਼ਬਦਾਂ ਦੀ ਜਿਹੜੀ ਪ੍ਰੋਨਾਂਸੀਏਸ਼ਨ ਹੈ ਜਾਂ ਬੋਲਣਾ ਸੀ ਜਿਹੜਾ, ਉਹਦੇ ਵਿੱਚ ਕਿਤੇ ਨਾ ਕਿਤੇ ਗੋਲਮੋਲ ਹੈਗਾ ਸੀ ਕੁਛ ਨਾ ਕੁਛ। ਹੁਣ ਇਹ ਨਹੀਂ ਪਤਾ ਕਿ ਮੁੱਖ ਮੰਤਰੀ ਸਾਹਿਬ ਕਿਸ ਲਹਿਜੇ ਸੀ ਜਾਂ ਕੀ ਅੰਦਰ ਸੀ ਉਹਨਾਂ ਦੇ। ਤੇ ਉਸ ਤੋਂ ਬਾਅਦ ਉਹਨਾਂ ਤੋਂ ਬੋਲਿਆ ਗਿਆ ਕਿ ਅਸੀਂ ਅਮਿਤ ਸ਼ਾਹ ਜੀ ਨਾਲ ਮੀਟਿੰਗ ਕਰਕੇ ਆਏ ਹਾਂ ਤੇ ਉਹਨਾਂ ਨੂੰ ਅਸੀਂ ਪੰਜਾਬ ਦੇ ਹਾਲਾਤਾਂ ਬਾਰੇ ਦੱਸਿਆ। ਤੇ ਪਰ ਇਹੀ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕਹਿੰਦੇ ਸਾਨੂੰ ਕੋਈ ਸੈਂਟਰ ਦੇ ਅੱਗੇ ਝੋਲੀ ਅੱਡਣ ਦੀ ਲੋੜ ਹੈ, ਹੁਣ ਕਹਿੰਦੇ ਸਾਡਾ ਹੱਕ ਹੈ, ਹੁਣ ਅਸੀਂ ਮੰਗ ਲੈਣਾ। ਚਲੋ, ਬਹੁਤ ਸਾਰੇ ਸਟੈਂਡ ਯੂ ਟਰਨ ਲੈਂਦੇ ਨੇ, ਬਦਲਦੇ ਨੇ, ਉਦੋਂ ਬਾਅਦ ਗੱਲਾਂ ਕਰਦੇ ਨੇ। ਇਹਨਾਂ ਨੇ ਕਿਹਾ ਕਿ 13,800 ਕਰੋੜ ਰੁਪਏ ਦਾ ਅੰਦਾਜ਼ਨ ਜਿਹੜਾ ਹੈ ਉਹ ਨੁਕਸਾਨ ਪੰਜਾਬ ਦਾ ਹੋਇਆ ਤੇ ਉਸ ਤੋਂ ਬਾਅਦ ਕਹਿੰਦੇ ਵੀ ਹੋ ਸਕਦਾ ਹੈ 30,000 ਕਰੋੜ ਵੀ ਹੋ ਜਾਏ ਬੜੀ ਛੇਤੀ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਹੜ੍ਹ ਆਇਆਂ ਨੂੰ ਡੇਢ ਮਹੀਨਾ ਹੋ ਗਿਆ, ਹੜ੍ਹ ਖਤਮ ਵੀ ਹੋ ਗਏ, ਲੋਕ ਦੁਬਾਰਾ ਸੈਟਲ ਹੋਣੇ ਸ਼ੁਰੂ ਹੋ ਗਏ ਤੇ ਇਹਨਾਂ ਨੂੰ ਹਾਲੇ ਤੱਕ ਅੰਦਾਜ਼ਾ ਹੀ ਨਹੀਂ ਲੱਗਿਆ ਕਿ ਸਾਡਾ ਨੁਕਸਾਨ ਕਿੰਨਾ ਹੋਇਆ। ਤੇ ਦੂਜੇ ਪਾਸੇ ਜਿਹੜੀ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਨੇ, ਉਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ, ਉਹਦੇ 'ਚ ਬਕਾਇਦਾ ਜ਼ਿਕਰ ਹੋਇਆ ਕਿ ਕੇਂਦਰ ਵੱਲੋਂ ਜਿਹੜਾ ਇੱਕ ਫੰਡ ਹੈ, ਐਸਡੀਆਰਐਫ ਕਹਿੰਦੇ ਨੇ ਉਹਨੂੰ, ਸਟੇਟ ਡਿਜ਼ਾਸਟਰ ਰਿਸਪੌਂਸ ਫੰਡ, ਉਹਦੇ 'ਚ ਕਹਿੰਦੇ ਜੀ 12,599.59 ਕਰੋੜ ਰੁਪਇਆ। ਮੈਂ ਇਸ ਕਰਕੇ ਜ਼ਿਕਰ ਕੀਤਾ ਕਿ ਜ਼ਿਕਰ ਹਮੇਸ਼ਾ ਹੁੰਦਾ 12,000 ਕਰੋੜ ਦਾ, ਪਰ 12,000 ਕਰੋੜ ਦੇ ਨਾਲ 599.59 ਕਰੋੜ ਰੁਪਇਆ ਹੋਰ ਲਿਖਿਆ ਹੋਇਆ। ਤੇ ਸਾਡੇ ਜਿਹੜੇ ਕਈ ਪਰਿਵਾਰ ਤਾਂ ਇਹੋ ਜਿਹੇ ਨੇ ਜਿਹੜੇ .59 ਕਰੋੜ ਰੁਪਏ ਨਾਲ ਵੀ ਕਈ ਘਰਾਂ ਦਾ ਜਿਹੜਾ ਕੁਛ ਨਾ ਕੁਛ ਸੰਵਰ ਸਕਦਾ ਹੈ। ਸੋ ਸਾਡੇ ਲਈ ਤਾਂ ਪਿਛਲਾ .59 ਕਰੋੜ ਵੀ ਜਿਹੜਾ ਮਾਇਨੇ ਰੱਖਦਾ। ਸੋ ਮੈਂ ਇਸ ਕਰਕੇ ਇਹ ਪੂਰੀ ਫਿਗਰ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦੱਸ ਰਿਹਾ। ਤੇ ਉੱਥੇ ਉਹਨਾਂ ਨੇ ਕਿਹਾ ਕਿ ਜਿਹੜਾ 1600 ਕਰੋੜ ਮਿਲਿਆ, ਜਿਹੜਾ ਊਠ ਦੇ ਮੂੰਹ ਜੀਰੇ ਵਾਲਾ ਕੰਮ ਹੈ, ਕਿਉਂਕਿ ਡਾਇਲੌਗਸ ਭਗਵੰਤ ਮਾਨ ਸਾਹਿਬ ਨੂੰ ਤਾਂ ਕਲਾਕਾਰ ਨੇ ਆਉਂਦੇ ਨੇ, ਕਮੇਡੀਅਨ ਨੇ ਤੇ ਕਾਮੇਡੀ ਬਣਾਉਣੀ ਬਣਾਉਣੀ ਬਹੁਤੀ ਆਉਂਦੀ ਹੈ। ਪਰ ਉਹਦੇ ਜੇ ਤੁਸੀਂ ਇਹਨਾਂ ਨੇ ਕਿਹਾ ਕਿ 13,800 ਕਰੋੜ ਦਾ ਤੁਸੀਂ ਮੰਗੇ ਹੀ ਇੰਨਾ, ਤੇ ਅਗਲੇ ਨੇ ਤਾਂ ਕੈਲਕੂਲੇਸ਼ਨ ਕਰਕੇ ਦੇਤੀ, ਕਿਉਂਕਿ 12,800 ਜਿਹੜਾ 599.59 ਕਰੋੜ ਪਲੱਸ 1600 ਕਰੋੜ ਜਿਹੜਾ ਮੋਦੀ ਸਾਹਿਬ ਦੇ ਗਏ, ਤੇ ਉਹਦੇ 'ਚ ਉਹਨਾਂ ਨੇ ਤਾਂ ਕਰਤਾ ਵੀ ਲਓ ਜੀ, ਤੁਹਾਨੂੰ ਅਸੀਂ 14,000 ਕਰੋੜ ਤੋਂ ਉੱਪਰ ਰੁਪਈਆ ਦੇਤਾ ਇਕੱਠਾ, ਜਿਹੜਾ 12,000 ਤੁਹਾਡੇ ਕੋਲ ਪਹਿਲੇ ਹੀ ਪਿਆ 599 ਤੇ 1600 ਸੀ ਦਿੱਤਾ। ਹੁਣ ਅਗਲੀ ਗੱਲ, ਇਹਦੇ ਚੋਂ ਇੱਕ ਚੀਜ਼ ਹੋਰ ਨਿਕਲ ਕੇ ਆਈ ਹੈ ਜਿਹੜੀ ਮੈਂ ਪੜ੍ਹ ਰਿਹਾ ਸੀ ਇਹ, ਕਿਉਂਕਿ ਆਹ ਜਿਹੜਾ ਉਹਨਾਂ ਦੀ ਸਟੇਟਮੈਂਟ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ, ਆਹ ਸਟੇਟਮੈਂਟ ਜਿਹੜੀ ਜਾਰੀ ਕੀਤੀ ਹੈ, ਇਹਦੇ 'ਚ ਨਾ ਇੱਕ ਜਿਹੜਾ ਉਹਨਾਂ ਨੇ ਆਪਣਾ ਸਟੇਟਮੈਂਟ ਦੇ ਵਿੱਚ ਕਾਫੀ ਕੁਝ ਦਿੱਤਾ ਹੈ ਕਿ ਸੈਂਟਰਲ ਟੀਮ ਜਿਹੜੀ ਹੈ ਉਹਨੇ ਵਿਜ਼ਿਟ ਕੀਤਾ ਸੀ 3 ਤੋਂ 6 ਸਤੰਬਰ ਦੇ ਵਿੱਚ, ਜਿਹੜਾ 3 ਤੋਂ 6 ਸਤੰਬਰ 2025, ਤੇ ਮੋਦੀ ਸਾਹਿਬ ਆਏ ਸੀ 9 ਸਤੰਬਰ ਨੂੰ ਪੰਜਾਬ ਦੇ ਵਿੱਚ। ਅੱਜ ਹੈ 1 ਅਕਤੂਬਰ। ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਸਾਡੀ ਟੀਮ ਆਈ ਸੀ, ਉਹਨੇ ਤਾਂ ਵਿਜ਼ਿਟ ਕਰਕੇ ਨਾਲ ਦੀ ਨਾਲ ਮੌਕੇ ਤੇ ਸਾਨੂੰ ਅਸੈਸਮੈਂਟ ਕਰਕੇ ਦੱਸਤੀ ਸੀ ਕਿ ਇੰਨਾ ਜਿਹੜਾ ਸਾਡਾ ਹੈ, ਅਸੀਂ ਪੈਸਾ ਜਿਹੜਾ ਨੁਕਸਾਨ ਹੋਇਆ ਤਾਂ ਅਸੀਂ ਦੇ ਰਹੇ ਹਾਂ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਈਆ ਅਸੀਂ ਆਲਰੇਡੀ ਦੇ ਚੁੱਕੇ ਹਾਂ, ਜਿਹਦੇ 'ਚ 170 ਕਰੋੜ ਰੁਪਈਆ NHAI the, National Highway Authority of India ਦਾ। ਹੁਣ ਇੱਥੇ ਸਵਾਲ ਖੜਾ, ਪਹਿਲਾ ਸਵਾਲ ਜਿਹੜਾ ਹੈ ਕਿ ਜਿਹੜਾ 805 ਕਰੋੜ ਰੁਪਈਆ ਜਾਰੀ ਹੋ ਗਿਆ, ਉਹ ਤੁਸੀਂ ਕਿੱਥੇ ਕਿੱਥੇ ਵਰਤਿਆ? ਕੀ ਇਹਦੇ ਬਾਰੇ ਦੱਸੋਗੇ, ਚਰਚਾ ਕਰੋਗੇ? ਕਿਉਂਕਿ ਦਿਸਦਾ ਤਾਂ ਕਿਤੇ ਹੈ ਨਹੀਂ ਹੈ ਵੀ 805 ਕਰੋੜ ਕਿਹਨੂੰ ਦਿੱਤਾ ਤੁਸੀਂ। ਫਿਰ ਜਿਹੜਾ 170 ਕਰੋੜ NHAI ਦਾ ਹੈ, ਉਹ ਕਿਹੜੀਆਂ ਸੜਕਾਂ ਤੇ ਜਾਂ ਜਿਹੜੇ ਕੰਮਾਂ ਤੇ ਤੁਸੀਂ ਲਾਇਆ ਹੈ, ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਇਓ। ਇਹ ਵੀ ਹਲੇ ਤੱਕ ਕੋਈ ਕਲੈਰਿਟੀ ਨਹੀਂ ਹੈ, 805 ਕਰੋੜ ਕਿੱਥੇ ਤੱਕ ਉਹ ਜਾਰੀ ਹੋ ਗਿਆ। ਫਿਰ ਉਹਨਾਂ ਨੇ ਅਖੀਰ 'ਚ ਇੱਕ ਲਾਈਨ ਇੱਥੇ ਲਿਖੀ ਹੈ, ਜੇ ਤੁਸੀਂ ਜਿਹੜੀ ਇਹਦੇ ਪੜ੍ਹਨ ਵਾਲੀ ਹੈ, ਕਿ ਜਿਹੜੀ ਹੈ the further an inter ministerial team ਜਿਹੜੀ IMCT ਹੈ, ਵਾਸ ਕਨਸਟੀਟਿਊਟ ਹੋਈ ਉਹਨਾਂ ਦੀ 1 ਸਤੰਬਰ ਨੂੰ, 3 ਤੋਂ 6 ਤੱਕ ਉਹਨਾਂ ਨੇ ਵਿਜ਼ਿਟ ਕੀਤਾ। ਕਹਿੰਦਾ, "However, the state government is yet to submit a detailed memorandum. After receipt of the memorandum, the same will be considered by the central government." ਹਲੇ ਤੱਕ ਅੱਜ ਇੱਕ ਮਹੀਨਾ ਲੰਘ ਜਾਣ ਤੋਂ ਬਾਅਦ ਵੀ ਜਿਹੜੀ ਹੈ ਸਟੇਟ ਗਵਰਨਮੈਂਟ ਨੇ ਹਾਲੇ ਤੱਕ ਡਿਟੇਲ ਮੈਮੋਰੈਂਡਮ ਨਹੀਂ ਉਹਨਾਂ ਨੂੰ ਦਿੱਤਾ ਕਿ ਸਾਡੀ ਹੜ੍ਹਾਂ ਦੇ ਵਿੱਚ ਕੀ ਕੁਝ ਸਾਡਾ ਨੁਕਸਾਨ ਹੈ ਤੇ ਕੀ ਸਾਨੂੰ ਚਾਹੀਦਾ, ਕੀ ਗੱਲਬਾਤ ਹੈ। ਉਹ ਕਹਿੰਦੇ ਵੀ ਸਾਨੂੰ ਦਿਓ ਤੁਸੀਂ, ਫਿਰ ਜਿਹੜੀਆਂ ਚੀਜ਼ਾਂ ਤੁਹਾਨੂੰ ਫੰਡ ਹੈ ਉਹਦੇ ਬਾਰੇ ਜ਼ਿਕਰ ਕਰੋ, ਫਿਰ ਜਿਹੜਾ 12,599.59 ਕਰੋੜ ਰੁਪਈਆ ਤੁਹਾਡਾ ਹੈਗਾ ਉਹਦੇ ਬਾਰੇ ਜ਼ਿਕਰ ਕਰੋ। ਉਹ ਸਾਰੀਆਂ ਚੀਜ਼ਾਂ ਕਿੱਥੇ ਨੇ, ਕਿਹਨੂੰ ਪੈਸਾ ਦਿੱਤਾ, ਕੀ ਤੁਹਾਡੇ ਹਾਲਾਤ ਨੇ, ਉਹਦੇ ਬਾਰੇ ਕੋਈ ਡਿਟੇਲ ਮੈਮੋਰੈਂਡਮ ਜਿਹੜਾ ਹੈ, ਕੋਈ ਜਿਹੜੇ ਉਹਨਾਂ ਨੂੰ ਸਬਮਿਟ ਕਰਨਾ ਹੈ, ਉਹ ਉਹਨਾਂ ਨੇ ਹਲੇ ਤੱਕ ਨਹੀਂ ਕੀਤਾ ਸਟੇਟ ਗਵਰਨਮੈਂਟ ਨੇ। ਇਸ ਕਰਕੇ ਉਹ ਕਹਿੰਦੇ ਜਿਹੜਾ ਅਸੀਂ ਜਦੋਂ ਤੁਸੀਂ ਕਰੋਗੇ, ਅਸੀਂ ਅਗਲੀ ਚੀਜ਼ ਰਿਐਕਟ ਕਰਾਂਗੇ। ਤੇ ਉਹਨਾਂ ਨੇ ਕਿਹਾ ਅਸੀਂ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹਾਂ। ਹੁਣ ਇੱਥੇ ਸਵਾਲ ਫੇਰ ਉਹੀ ਆ ਜਾਂਦਾ।